ਲੋ ਜੀ ਦੋਸਤੋ, ਅਸੀਂ ਖੁੱਡਾ ਬਣਾਇਆ ਸੀ ਲੋਫਟ ਨਵਾਂ, ਤੇ ਅੱਜ ਪਹਿਲੇ ਦਿਨ ਹੀ ਉੱਪਰ ਇੱਕ ਬੇਬੀ ਪਿਜਨ ਬੈਠ ਗਿਆ ਆਹ ਵਾਲਾ। ਹੁਣ ਇਹਨੂੰ ਅੰਦਰ ਵਾੜਦੇ ਆ ਤੇ ਤੁਹਾਨੂੰ ਕਰਾਉਂਦੇ ਆ ਸ਼ੌਂਕ ਇਹਦਾ ਫੜ ਕੇ। ਉਹ ਬੈਠ ਗਿਆ ਉੱਪਰ, ਡਰ ਗਿਆ ਸੀਗਾ। ਹੁਣ ਦੁਬਾਰਾ ਟਰਾਈ ਕਰਦੇ ਆ ਇਹਨੂੰ। ਆ ਜਾ, ਆ ਜਾ ਥੱਲੇ। ਇਹ ਆਉਣ ਲੱਗਾ, ਆਉਣ ਲੱਗਾ, ਸਿੱਧਾ ਹੀ ਖੁੱਡੇ 'ਚ ਹੀ ਆਏਗਾ ਲੱਗਦਾ ਇਹ। ਉਹ ਆ ਗਿਆ ਜੀ। ਚੱਲ ਵੀ ਸ਼ੇਰਾ, ਅੰਦਰ ਚੱਲ। ਲੋ ਜੀ ਦੋਸਤੋ, ਆਹ ਬੱਚਾ ਫੜਿਆ। ਪਰਾਂ ਨੂੰ ਟੇਪ ਕਰਤੀ ਆ। ਛੋਟਾ ਜਿਹਾ ਬੱਚਾ ਅਜੇ ਚੀਂ ਚੀਂ ਕਰਦਾ।